ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਤੇ ਤਿੰਨ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਜਿਹੜੀ ਦਾ ਸਲਾਮਪੁਰਾ ਆ ਜਾਂਦਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ ਜੀ।
ਠੀਕ ਹੈ। ਠੀਕ ਹੈ ਜੀ।
ਯਾਨੀ ਵਿਚਾਲੇ ਹੀ ਆ ਜਾਂਦਾ ਇਹਨਾਂ ਪਿੰਡਾਂ ਦੇ ਆਪਣਾ ਪਿੰਡ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7078020605 ਜੀ।
ਠੀਕ ਹੈ ਜੀ, ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ ਹੈ ਬਾਈ ਜੀ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹਨੂੰ ਚੌਥਾ ਦਿਨ ਹੈ ਜੀ ਅੱਜ ਸੂਈ ਨੂੰ।
ਚੌਥਾ ਦਿਨ ਆ। ਬੱਚਾ ਕੀ ਹੈ ਮਗਰ?
ਹਾਂਜੀ, ਬੱਚਾ ਜੀ ਇਹਦੇ ਮਗਰ।
ਬੱਚਾ ਬਾਈ।
ਹਾਂਜੀ।
ਤੇ ਕਿੰਨਾ ਕੁ ਬੌਲਾ ਹੁਣ ਹਾਜ਼ਰ ਆ ਬਾਈ?
ਬਾਈ ਜੀ, ਇਹਦੇ ਕੋਲ ਹੋਊਗਾ 13 ਲੀਟਰ ਬੋਲਾ।
ਠੀਕ ਆ। ਅਡਰ ਦੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦੀ ਆ।
ਹਾਂਜੀ, ਪੂਰੀ ਸੀਲ ਠੰਡੀ ਬੱਚੀ,
ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਕਿਵੇਂ ਬਾਈ?
ਇੱਕ ਨੰਬਰ ਜੀ, ਬਹੁਤ ਠੰਡੀ ਬੈੜ, ਚੋਣ ਵੀ ਇੱਕ ਨੰਬਰ ਆ।
ਇੱਕ ਨੰਬਰ। ਠੀਕ ਆ।
ਆਹ ਤਾਂ ਥੋੜਾ ਜਿਹਾ ਆਪਣੇ ਕੋਲੇ ਆਈਆਂ ਹਲੇ ਜਕੀ ਜਾਂਦੀਆਂ ਕੈਮਰੇ ਤੋਂ, ਤੇ ਊਂ ਪੂਰੀ ਠੰਡੀ ਆ, ਕੋਈ ਚੱਕਰ ਹੀ ਨਹੀਂ ਲੋ ਜੀ।
ਹੂੰ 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 ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਉਹਨਾਂ ਕੋਈ ਮਤਲਬ ਹੀ ਨਹੀਂ ਜੀ, ਬੜਾ ਠੰਡੀਆਂ ਵਾਲੀਆਂ ਜੀ।
ਲੇਵੇ ਦੀ ਜਿਹੜੀ ਫਿਟਿੰਗ ਆ ਨਾ, ਉਹ ਚੈੱਕ ਕਰੋ, ਲੈ ਕਮਾਲ ਦੀ ਆ ਬਾਈ।
ਹਾਂਜੀ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜੀ, ਉਮੀਦ ਆਪਾਂ ਨੂੰ 15-16 ਲੀਟਰ ਦੀ ਹੈ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਚਾਹੀਦੀ ਹੈ ਨਾ ਜੀ।
ਓਕੇ, ਸਹੀ ਗੱਲ ਆ ਬਾਈ।
ਹਾਂਜੀ, ਜਾਣੀ ਆਪਾਂ ਨੂੰ ਬੈੜ ਵੀ ਬਰੀਕਾਂ ਵਾਲੀ ਆ, ਕੱਦ ਬੈੱਡ ਵਾਲੀ ਬੈੜ ਆ, ਛੋਟੀ ਨਹੀਂ ਗੀ, ਤੇ ਬਾਕੀ ਗਾਂਹ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ, ਬੈੜ ਸਾਫ ਸੁਥਰੀ ਹੈ।
ਹੂੰ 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 ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬਾਈ ਬੱਚਾ ਗਾ। ਤੇ ਅਡਰ ਦੀ ਜਿਹੜੀ ਫਿਟਿੰਗ ਆ ਕਮਾਲ ਦੀ ਆ।
ਹਾਂਜੀ, ਬਾਕੀ ਮੂੰਹ ਦੀ ਫੇਸ ਕੁਆਲਿਟੀ
ਕੱਦ ਬਹੁਤ ਚੰਗਾ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਪੂਰੀ ਸੁਨੱਖੀ ਹੈ ਜੀ ਬੈੜ ਪੂਰੀ।
ਬਰੀਕੀਆਂ 'ਚ ਬੈੜ ਆ, ਕੱਦ ਕਾਠ ਵਾਲੀ ਆ, ਦੁੱਧ ਚੰਗਾ ਦੇ ਦੂ, ਬਾਕੀ ਫੈਂਟ ਫੂੰਡ ਵੀ ਚੰਗੀ ਆਊਗੀ। ਥਣ ਬਹੁਤ ਚੰਗਾ ਲੱਗਿਆ, ਜਿਵੇਂ ਪਲੂਣ ਆ ਕਿ ਨਹੀਂ ਬਾਈ?
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਜੀ ਬੈੜ ਨੂੰ। ਬਾਕੀ ਇਹ ਬਣਨ ਵਾਲੀ ਹੈ, ਗਾਂਹ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ ਬੰਦਾ ਨਾ।
ਤੇ ਕੀ, ਹਾਂਜੀ ਹਾਂਜੀ ਹਾਂਜੀ, ਕੀ ਮੁੱਲ ਆ ਬਈ ਜਾਇਜ਼ ਦਾ?
ਬਾਈ ਜੀ ਮੁੱਲ ਹੋਣਗੇ ਬਿਲਕੁਲ ਜਾਇਜ਼, ਵਾਧਾ ਘਾਟਾ ਕੋਈ ਵੀ ਨਹੀਂ ਹੋਣਾ।
ਠੀਕ ਆ।
ਠੀਕ ਹੈ ਜੀ, ਮੁੱਲ ਹੀ ਆਪਾਂ ਉਹ ਜੇ ਕਰਾਂਗੇ। ਬਾਈ ਇਹ ਦੇਵਾਂਗੇ 48,500 ਦੀ ਬੈੜ।
ਚੱਕ ਬਾਈ, ਜਮਾ ਜਾਇਜ਼ ਆ, 48,500 ਰੁਪਈਆ ਮੁੱਲ ਆ।
ਜਾਣੀ ਹਾਂ, ਜਾਣੀ ਉਹਨੂੰ ਬੰਦਾ ਸੌਦਾ ਮੰਨ ਸਮਝੇ ਵੀ ਸੌਦੇ ਵਾਲਾ ਮੁੱਲ ਹੈ ਇਹ, ਵੀ ਮੁੱਲ ਨਹੀਂ ਵੀ ਮੁੱਲ ਵਾਧੇ ਘਾਟੇ ਵਾਲਾ, ਸੌਦੇਬਾਜ਼ੀ ਕਰਨ ਦੀ ਕੋਈ ਲੋੜ ਨਹੀਂ।
ਸਹੀ ਹੈ ਬਾਈ, ਸਹੀ ਹੈ।
ਜਿਹਨੂੰ ਆਪਣਾ
ਚੱਕਰਾਂ 'ਚ ਪੈਣ ਦੀ ਬਾਈ ਕਹਿੰਦਾ ਲੋੜ ਨਹੀਂ ਨਾ ਪਾਈਏ ਬਾਈ ਤੇ ਸੌਦਾ
ਬਈ ਜਿਹਨੂੰ ਆਹ ਰੇਟ ਆਪਣਾ ਚੰਗਾ ਲੱਗੂ ਆਪਣੇ ਨਾਲ ਸੌਦਾ ਕਰ ਲਏ ਹਨਾ ਜੀ।
ਠੀਕ ਆ, ਹੂੰ ਹੂੰ ਹੂੰ
ਬਾਕੀ ਚਲੋ ਕੋਈ ਗੱਲ ਨਹੀਂ, ਡੋਡੀ ਸਮਝ ਹੁੰਦੀ ਹੈ ਬੰਦੇ ਦੀ। ਜਿਹਨੂੰ ਨਹੀਂ, ਜਿਹਨੂੰ ਪਰਖ ਉਹਨੇ ਸਮਝ ਲੈਣੀ ਹੈ ਜੀ, ਪਰਖ ਲੈਣੀ ਹੈ ਜੀ ਹਨਾ ਜੀ।
ਸਹੀ ਗੱਲ ਸਹੀ ਗੱਲ ਆ ਬਾਈ।
ਬੈਠ ਤਾਂ 55,000 ਦੇ ਜੀ 4 ਦਿਨ ਸਾਂਭ ਕੇ ਆਪਣੇ ਕੋਲ ਤਾਂ
ਤੇ ਲੇਵਾ ਦੇਖ, ਲੇਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਕੋਈ ਚੱਕਰ ਨਹੀਂ, ਧਾਰਾਂ
ਬੈਠ ਤਾਂ ਅਗਲੇ ਸੂਏ ਨੂੰ ਇਹ 75,000 ਦੀ ਜੀ ਬੰਦਾ ਸਾਂਭ ਲੇਗਾ।
ਸਹੀ ਗੱਲ।
ਸਾਫ ਸੁਥਰੀ ਬੈਠ ਜੀ।
ਵਧਣ ਵਾਲੀ ਆ ਬੈੜ ਆਂਗਾ ਯਾਰ ਬਾਈ। ਬਾਕੀ ਹਨਾ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਆ, ਸੂਈ ਸਵਾਈ ਆ, ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਹਾਂਜੀ, ਬੱਚਾ ਵੀ
ਬੱਚੇ ਤੋਂ ਅੰਦਾਜ਼ਾ ਲਾ ਲਿਓ, ਬੱਚੇ ਬਹੁਤ ਚੰਗੇ ਪਾਉਂਦੀ ਆ ਬਾਈ, ਬਰੀਡ ਚੰਗੀ ਆ। ਸਵਾਈ ਆ ਜਿਹੜੀ ਦਿਖਾਵਾਂਗੇ, ਕੋਈ ਚੱਕਰ ਹੀ ਨਹੀਂ।
ਆਹ ਨੇੜੋਂ ਦਿਖਾ ਦਿਓ ਜੀ ਥਣ ਇੱਧਰ ਦੀ।
ਲੈ ਬਾਈ,
ਚਾਰੇ ਥਣ ਇੱਕੋ ਜਿਹੇ ਪੂਰੀ
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਹੈ ਬਈ, ਪੂਰਾ ਗੁਲਾਬੀ ਥਣ। ਚਵਾਈ ਦਿਖਾਵਾਂਗੇ, ਥਣ ਇੱਕ ਨੰਬਰ ਲੱਗਿਆ ਕਰਮ ਵਾਲੀ ਦਾ, ਲੈ।
ਬਾਹਲਾ ਚੰਗਾ ਚੋਣ ਹੈ ਜੀ। ਬਾਕੀ ਠੰਡੀ ਇੰਨੀ ਜੀ, ਭਾਵੇਂ ਜਵਾਕ ਬਹਿ ਜੀ ਥੱਲੇ, ਕੋਈ ਚੱਕਰ ਹੀ ਨਹੀਂਗਾ। ਪਹਿਲਣ ਵਾਲਾ ਕੰਮ ਨਾਲ।
ਚਵਾਈ ਦੇਖੋ, ਪੂਰੀ ਚੰਗੀ ਚਵਾਈ ਆ, ਮੋਟੀ ਮੋਟੀ ਧਾਰ, ਗੰਨੇ ਵਰਗੀ ਧਾਰ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੋਣ ਬਾਹਲਾ ਸੋਹਣਾ, ਬਾਹਲਾ ਸੋਹਣਾ ਚੋਣ ਜੀ ਬੈਠ।
ਚਵਾਈ ਬਹੁਤ ਚੰਗੀ ਆ। ਲੈ, ਕਿਆ ਬਾਤ ਆ ਬਈ, ਮੋਟਾ ਮੋਟਾ ਚੋਣਾ।
ਮੋਟਾ ਮੋਟਾ ਚੋਣ ਲੱਗੇ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਮਾਲ ਆ ਬਈ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਬੈਠਾ ਰਹੇ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਥੱਲੇ ਬਈ, ਕਿਆ ਬਾਤ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਮੁੱਲ ਜਮਾ ਜਾਇਜ਼ ਆ, 48,500 ਰੁਪਈਆ ਮੁੱਲ ਆ। ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਲੇਵੇ ਦੀ ਫਿਟਿੰਗ ਦੇਖੋ, ਥਣ ਦੇਖੋ, ਲੈ ਪਸਮਾ ਕਰਕੇ ਕਿੰਨਾ ਸੋਹਣਾ ਥਣ ਕੱਢਿਆ। ਚਵਾਈ ਚੂਈ ਓਕੇ ਆ ਕਰਮ ਵਾਲੀ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾ ਸੂਈ ਸੂਈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਤੀਜਾ 3 ਦਿਨ ਹੋ ਗਈ ਸੂਈ ਨੂੰ ਅੱਜ।
3 ਦਿਨ। ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚੀ ਹੈ ਜੀ।
ਬੱਚੀ ਆ, ਬੱਚੀ ਚੰਗੀ ਆ ਨਾ?
ਹਾਂਜੀ, ਬੱਚੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੰਗੀ ਆ, ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਕੁ ਬੋਲਾ ਕੱਢੇ ਬਾਈ ਇਹਦਾ?
ਬਾਈ ਜੀ ਦੇਖ ਲੈ 10 ਕੁ ਲੀਟਰ ਬੋਲਾ ਹੋ ਹਲੇ ਤਾਂ।
10।
ਇਹ ਬੰਦੇ ਨੇ ਸਮਾਈ ਨਹੀਂ ਸੀ, ਆਪਾਂ ਮਤਲਬ ਲਈ ਹੈਗੀ।
ਠੀਕ ਆ ਬਾਈ।
ਹਾਂ, ਉਹਨਾਂ ਦੀ ਗੌਰ ਜੀ ਹੈ ਨਹੀਂ ਸੀਗੀ ਪਹਿਲਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਜੇ ਦੇ ਦੂ ਜੀ 13-14 ਕਿਲੋ। ਹਾਂਜੀ, ਬਾਕੀ ਦੁੱਧ ਦੀ ਗੱਲ ਹੈ ਜੀ, ਬੰਦੇ ਨੇ ਆਪ ਸਮਝਣਾ ਲੈਣੀ ਹੈ ਜੀ ਹਨਾ ਜੀ। ਆਪਾਂ ਨੂੰ ਇੱਕ ਤੱਕ ਹੁੰਦੀ ਹੈ ਪਸ਼ੂ ਦੀ, ਆਪਾਂ ਨੂੰ ਬਰੀਕੀਆਂ ਤੋਂ ਜੱਜਮੈਂਟ ਕਰਨੀ ਹੈ, ਨਸਲ ਕੁਆਲਿਟੀ ਤੋਂ ਕਰਨੀ
ਹਾਂਜੀ ਹਾਂਜੀ ਤੇ ਲੇਵਾ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਠੰਡੀ ਇਹ ਵੀ ਬਹੁਤ ਆ ਜੀ ਬੈੜ।
ਜੇਰ ਜੂਰ ਕੰਪਲੀਟ ਆ ਬਾਈ?
ਹਾਂਜੀ ਜੀ, ਜੇਰ ਜੂਰ ਪਈ।
ਠੀਕ ਆ ਬਾਈ। ਫੇਸ ਬੜਾ ਚੰਗਾ, ਤੋਰਾ ਦੇਖੋ, ਤੋਰਾ ਇੱਕ ਨੰਬਰ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਕਰਮ ਵਾਲੀ ਦਾ। ਲੇਵੇ ਦੀ ਫਿਟਿੰਗ ਆ ਜਿਹੜੀ ਕਮਾਲ ਦੀ ਆ, ਬਹੁਤ ਸੋਹਣਾ ਅਡਰ ਆ ਬਾਈ। ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਇਹਦੇ ਬਾਈ 48,000 ਦੀ।
ਮਾਨਤਾਨ ਹੋ ਜੀ?
ਮਾਨਤਾਨ ਛੋੜ ਵਾਲਾ ਹੋ ਜੀ।
ਠੀਕ ਆ ਬਾਈ।
ਨਾ ਪੁੱਤ।
48,000 ਰੁਪਿਆ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਲੇਵੇ ਦੀ ਸਫਾਈ ਬਹੁਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ। ਲੇਵਾ ਦੇਖੋ, ਫੀਡਿੰਗ ਚੈੱਕ ਕਰ ਲਓ ਲੇਵੇ ਦੀ, ਕਮਾਲ ਆ ਬਾਈ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਬੈਠਦਾ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ। ਸੂਈ ਸਵਾਈ ਹੈ ਬਾਈ, ਚਵਾਈ ਤੋਂ ਵੀ ਪੂਰੀ ਚੰਗੀ, ਹਾਂ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬਹੁਤ ਸੋਹਣਾ ਚੋਣਾ ਜੀ ਬੈਠ। ਕਰੀ ਬੱਚੀ ਇਧਰੋਂ।
ਵੱਡੀ ਗੱਲ ਯਾਰ ਬਾਈ ਦੇ ਮੁੱਲ ਜਮਾਂ ਜਾਇਜ਼ ਹੁੰਦੇ ਆ। ਉਹਦਾ ਦੇਖ ਲਓ 48.5, ਇਹਦਾ 48,000 ਰੁਪਇਆ ਮੁੱਲ, ਮਾਨਦਾਨ ਮਾੜਾ ਮੋਟਾ ਚਲੋ ਹੋ ਜਾਊਗਾ। ਮੁੱਲ ਜਮਾਂ ਜਾਇਜ਼ ਨੇ। ਥਣ ਦੇਖੋ ਲੈ ਲੱਗਿਆ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਾਈ। ਬਾਕੀ ਚਵਾਈ ਦਿਖਾ ਦੇ, ਚੋਣ ਬੜਾ ਚੰਗਾ ਹੈ ਨਾ ਜੀ, ਲੈ ਬਾਈ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਧਾਰਾਂ ਮਰੀ ਚੱਲ, ਕੋਈ ਚੱਕਰ ਨਹੀਂ।
ਬੜਾ ਸੋਹਣਾ ਚੋਣ ਲੱਗਿਆ ਬਾਕੀ ਹਿੱਲਣਾ ਤਾਂ ਜਮੇ ਨਹੀਂ ਜੀ ਬੈਠ ਨੇ।
ਹਾਂ ਲੈ,
ਇਹਦੇ ਵੀ ਭਾਵੇਂ ਜਵਾਕ ਵਜੇ ਥੱਲੇ, ਕੋਈ ਚੱਕਰ ਹੀ ਨਹੀਂਗਾ।
ਸਹੀ ਗੱਲ ਆ ਬਈ,
ਇੰਨਾ ਸੋਹਣਾ ਚੋਣ ਲੱਗੇ ਬੈਠ।
ਮਗਰਲੇ ਥਣਾਂ ਦੀ ਦੇਖੋ ਚਵਾਈ ਬਾਈ,
ਆਈਂ ਖੜੀ ਰਹਿਣਾ ਵਿਚਾਰੀ ਨੇ, ਪੈਰ ਤਾਂ ਚੱਕਣੇ ਨਹੀਂ। ਪਹਿਲਣ ਵਾਲਾ ਕੰਮ ਨਹੀਂ ਵੀ ਗਾਂਹ ਪਿਛਾਂਹ ਜੀ ਹੋਊਗੀ।
ਬਾਹਲਾ ਚੰਗਾ ਚੋਣ ਲੱਗਿਆ। ਤੇ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ। ਮੁੱਲ ਜਮਾ ਜਾਇਜ਼।
ਬੈੜ ਇਹ ਵੀ ਵਧਣ ਵਾਲੀ ਹੈ ਜੀ, ਗਾਂ ਨੂੰ ਬੰਦਾ ਸਮਾਈ ਵਾਲੇ ਘਰੇ ਜਾਵੜੀ ਕੇ।
ਸਹੀ ਗੱਲ ਆ।
ਦੂਜੇ ਸੂਏ ਨੂੰ ਮਤਲਬ ਬਹੁਤ ਚੰਗੀ ਬੈੜ ਬਣਨਾ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ?
ਬਾਈ ਜੀ ਇਹ ਵੀ ਪਲੂਣ ਹੀ ਸੂਣਾ ਪਹਿਲਾ ਸੂਈ ਬੈੜ ਨੇ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਜੀ 13 ਦਿਨ ਦੀ ਕੱਚੀ ਵਾਲੇ, 12 ਹਾਂਜੀ।
13 ਦਿਨਾਂ ਦੀ। ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਇਹਦੀ ਮਾਂ ਦਾ?
ਬਾਈ ਜੀ ਆਪਾਂ ਦੇਖੋ ਲਈ ਆ ਬੈੜ, ਆਪਾਂ ਝੂਠ ਮਾਰੀ ਜਾਗੇ।
ਸਹੀ ਗੱਲ ਆ ਬਾਈ।
ਜਾਣੀ ਉਹ ਦੁੱਧ ਮੰਨ ਕੇ ਬਰੀਕਾਂ ਵਾਲੀ ਬੈੜ ਆ ਜੀ, ਮਤਲਬ ਵੀ ਮੇਰੇ ਹਿਸਾਬ ਨਾਲ ਵੀ 16-17 ਲੀਟਰ ਦੀ ਆਪਾਂ ਨੂੰ ਉਮੀਦ ਹੈ ਇਹ ਤੋਂ ਵੀ ਪਾ ਦੂਗੀ, ਹਨਾ ਜੀ।
ਆਰਡਰ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ। ਦੇਖੋ ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ।
ਢਿੱਲਾਂ ਢੁੱਲਾਂ ਵਾਲੀਆਂ ਜੀ, ਕੱਚੀ ਕੱਚੀ ਜੀ ਬੈੜ।
ਕੱਚੀ ਆ ਹਜੇ ਬਾਈ।
ਬਾਕੀ ਸਫਾਈ ਬਹੁਤ ਆ ਜੀ ਬੈੜ ਦੀ।
ਬਾਕੀ ਥਣ ਬਹੁਤ ਚੰਗਾ ਲੱਗਿਆ
ਕਿੰਨੀ ਸਾਫ ਲੈ ਬਾਈ। ਖੜ ਜਾ ਪੁੱਤ, ਪਤਾ ਡਰਦੀ ਹੈਗੀ, ਪੂਰੀ ਠੰਡੀ ਹੈ ਜੀ ਬੈੜ, ਕੋਈ ਗੱਲ ਹੀ ਨਹੀਂ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੂਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ।
ਬਸ ਕੱਚੀ ਕੱਚੀ ਜੀ ਬੈੜ।
ਹਾਂਜੀ, ਖੋਲ ਦੋ ਬਾਈ, ਤੋੜ। ਕੱਚੀ ਕੱਚੀ ਆ ਹਜੇ। ਬਾਈ ਨੇ ਦੱਸਿਆ 12 ਤੋਂ 13 ਦਿਨ ਪਏ ਆ। 12 ਤੋਂ 13 ਦਿਨਾਂ ਨੂੰ ਲੇਵਾ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਪੂਰੀ ਜਾਤ ਪਾਤ ਵਾਲੀ
ਲੇਵੇ ਦੀ ਬਹੁਤ ਚੰਗੀ ਆ। ਫੇਸ ਦੇਖੋ, ਬਿਊਟੀ ਵੀ ਫੁੱਲ ਆ ਕਰਮ ਵਾਲੀ ਦੀ। ਬਾਕੀ ਵੈੜ ਆਂਗਾ ਕੋਈ ਗਾਵਾਂ ਚ ਨਹੀਂ ਵੀ ਬੁੱਢੀ ਜੀ ਆ ਹਨਾ ਬਾਈ, ਜਿੰਨੇ ਸੂਏ ਮਰਜ਼ੀ ਝੋਲਾ ਬਾਈ ਹਨਾ ਕਿ ਨਹੀਂ?
ਹਾਂਜੀ ਹਾਂਜੀ।
ਜਗ੍ਹਾ ਤੇ ਮੁੱਲ ਕੀ ਇਹਦਾ ਬਾਈ ਜਾਇਜ਼ ਅੱਜ ਦੀ ਘੜੀ ਕੱਚੀ ਕੱਚੀ ਦਾ?
ਬਾਈ ਜੀ ਇਹ ਵੀ 48,500 ਦਾ ਦੇ ਦਾਂਗੇ, ਜਿਹੜੀ ਛੋੜ ਹੀ ਕਰਾਂਗੇ ਚੋ ਵੀ 100 ਦਾ ਨੋਟ ਮੈਂ ਕਹਿ ਦਈਏ ਆਪਾਂ ਬਹੁਤ, ਜਿਹਨੂੰ ਆਪਾਂ ਰੇਟ ਚੰਗਾ ਲੱਗੂ ਗੱਲ ਕਰ ਲੈ ਹਨਾ ਜੀ। ਵੀ ਕੋਈ ਮੰਗਣਾ ਹਾਂ, ਕੋਈ 55 ਨਹੀਂ, ਕੋਈ
ਜਾਇਜ਼ ਮੁੱਲ, 60,000 ਰੁਪਏ ਮਾਨਦਾਨ ਹੋ ਜਾਊਗਾ ਬਾਈ।
ਹਾਂ, ਮੰਗਣ ਦਾ ਭਾਵੇਂ 60 ਮੰਗ ਲਾਈ ਜੀ ਬੈਠ ਦਾ ਨਹੀਂ, ਬੈਠ ਹੀ 60 62,000 ਦੀ ਤਿਆਰ ਹੋ ਕੇ ਤਾਂ।
ਸਹੀ ਗੱਲ ਆ ਬਾਈ, ਸਹੀ ਗੱਲ। ਮੁੱਲ ਜਮਾ ਜਾਇਜ਼ ਆ, ਬੈੜ ਚੰਗੀ ਆ। 48, 48.5 ਬਾਈ।
ਹਾਂਜੀ, 48,500 ਦੀ ਦੇਵਾਂਗੇ ਬਾਈ ਜੀ।
ਰੁਪਈਆ ਜਾਇਜ਼ ਮੁੱਲ ਆ ਬਾਈ। ਥਣ ਲੇਵਾ ਦੇਖੋ ਬਹੁਤ
ਜਿਹੜੀ ਇਹਨੂੰ ਮੁੱਲ ਨਾ ਸਮਝੇ ਜੀ, ਸੌਦਾ ਸਮਝੇ ਬੰਦਾ।
ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਚੀ ਕੱਚੀ ਆ ਬਾਈ।
ਹਾਂਜੀ, ਕੋਈ ਛੋਟੀ ਨਹੀਂ, ਕੱਦ ਕਾਠ ਵਾਲੀ ਬੈੜ ਐ ਨਹੀਂ ਗੱਲ ਕੋਈ।
ਆਹੀ 10 12 ਦਿਨ ਲੈਣੇ ਆ ਕਰਮ ਵਾਲੇ ਨੇ ਤੇ ਵਧੀਆ ਬੈੜ ਭਾਅ ਚ ਆ ਗਈ।
ਬੈੜ 60 62,000 ਦੇ ਜੀ ਤਿਆਰ।
ਹਾਂਜੀ, ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹਨੇ ਬਾਈ ਜੀ ਦੂਜਾ ਸੂਆ ਸੂਣਾਗਾ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਇੱਕ ਹਫ਼ਤੇ ਦੀ ਕੱਚੀ ਹੈ ਜੀ, 7-8 ਦਿਨ ਦੀ।
ਹਫ਼ਤੇ ਕੁ ਦੀ ਕੱਚੀ ਆ।
ਹਾਂਜੀ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਖੜ ਜਾ ਪੁੱਤ। ਇਹਦਾ ਹੀ ਮਾਲਕਾਂ ਨੇ ਦੱਸਿਆ, ਮੰਨ ਲਾ ਵੀ 20 ਕਿਲੋ ਦੁੱਧ ਦਿੱਤਾ ਵੀ ਪਿਛਲੇ ਸੂਏ ਦਾ।
ਓਕੇ।
ਹਾਂਜੀ।
ਆਰਡਰ ਦੇਖੋ, ਢਿੱਲਾਂ ਦੇਖੋ ਬਹੁਤ ਪਈਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਢਿੱਲਾਂ ਢੁੱਲਾਂ ਦਾ ਬਹੁਤ ਆ ਜੀ। ਹਾਂਜੀ। ਠੰਡੀ ਠੁੰਡੀ ਸਭ ਕੁਛ ਓਕੇ ਜੀ।
ਚਵਾਈ ਚੂਈ ਦੀ ਬਹੁਤ ਚੰਗੀ ਨਿਕਲੂ ਹਨਾ, ਜਿਹੜੇ ਹਿਸਾਬ ਨਾਲ ਆਰਡਰ ਲੱਗਿਆ।
ਹਾਂਜੀ। ਇੱਧਰ ਲੇਵਾ ਕੋਈ ਮੋਹਰ ਨੂੰ ਵੀ ਓਨਾ ਹੀ ਪਿਆ ਜੀ।
ਮਗਰ ਮੂਹਰਲਾ ਲੇਵਾ ਕਰਮ ਵਾਲੀ ਦਾ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ।
ਇਹ ਵੀ ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਚੱਲ ਪੁੱਤ।
ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਬਾਕੀ ਦੁੱਧ ਦਾ ਰਿਕਾਰਡ ਚੰਗਾ ਦੱਸਿਆ, ਬਰੀਕੀ ਚ ਵੈੜ, ਫੇਸ ਬੜਾ ਚੰਗਾ, ਕੁਆਲਿਟੀ ਵੈੜ ਦੇ ਵਿੱਚ ਫੁੱਲ ਆ ਬਾਈ। ਲੈ ਤੋਰਾ ਦੇਖੋ ਬਾਈ, ਕਮਾਲ ਆ। ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਇਹ ਕੱਚੀ ਦਾ ਮੁੱਲ ਆ, ਮੰਨ ਲਾ ਵੀ ਬੈੜ 65-66 ਹਜ਼ਾਰ ਦੀ ਹੈ ਜੀ।
ਠੀਕ ਆ।
ਅੱਜ ਦੇਵਾਂਗੇ 57,500 ਦੀ ਬੈੜ।
57,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਮਾਂ ਜਾਇਜ਼ ਆ।
ਹਾਂ।
ਵੈੜ ਬਹੁਤ ਚੰਗੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆ, ਕੱਲੀ ਕੱਚੀ ਆ ਹਫ਼ਤੇ ਦੀ। ਹਫ਼ਤੇ ਨੂੰ ਲੇਵਾ ਜਿਹੜਾ ਇਹਨੇ ਪੰਡ ਵਾਲਾ ਤਿਆਰ ਕਰਨਾ। ਤਿਆਰੀ ਦੇਖੋ ਵੈੜ ਦੀ, ਲੇਵਾ ਦੇਖੋ, ਲੈ ਕਿਆ ਬਾਤ ਆ। ਤਿਆਰੀ ਬਹੁਤ ਚੰਗੀ ਆ, ਕੱਲੀ ਕੱਚੀ ਕੱਚੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਮੁੱਲ ਜਮਾਂ ਜਾਇਜ਼ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਪਲੂਣ ਹੀ ਸੂਣਾ ਬਾਈ ਜੀ, ਪਹਿਲਾ ਸੂਆ ਬੈੜ ਨੇ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਵੀ 6-7 ਦਿਨ ਦੀ, ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਕੁ ਦੀ ਕੱਚੀ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜੀ ਜਿਹੜੇ ਹਿਸਾਬ ਨਾਲ ਇਹਦੀਆਂ ਬਰੀਕੀਆਂ ਤੇ ਤਿਆਰੀ ਹੈ, ਮਤਲਬ ਕਿਸੇ ਚੰਗੇ ਬੰਦੇ ਕੋਲ ਜਾ ਵੜੀ ਤਾਂ ਮਤਲਬ ਮੇਰੇ ਹਿਸਾਬ ਨਾਲ ਵੀ 18-20 ਲੀਟਰ ਚਵਾ ਦੂ ਜੀ।
ਠੀਕ ਆ।
ਹਾਂਜੀ।
ਆਰਡਰ ਦੇਖੋ ਬਈ, ਆਰਡਰ ਤੇ ਨਾੜਾਂ ਨੂੜਾਂ ਫੁੱਲ ਆ, ਦੇਖੋ ਬਹੁਤ ਸੋਹਣਾ ਆਰਡਰ ਤੇ ਤਿਆਰੀ ਬਹੁਤ ਚੰਗੀ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਚੰਗੀ ਆ ਬਾਈ, ਥੋੜਾ ਜਿਹਾ ਐਰ ਸ਼ਹਿਰ ਨਾਲ ਪੈਂਦੀ ਆ ਨਾ ਬਾਈ, ਥੋੜਾ ਜਿਹਾ ਐਰ ਸ਼ਹਿਰ ਨਾਲ ਅਟੈਚ ਹੈਗੀ।
ਹਾਂਜੀ। ਐਰ ਸ਼ਹਿਰ ਨਾਲ ਅਟੈਚ ਹੈ ਥੋੜੀ।
ਫੈਂਟ ਫੁੱਲ ਆਊ ਤੇ ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਸੀਲ ਠੰਡੀ ਬਹੁਤ ਆ ਜੀ ਬੱਚੀ ਇਹ ਵੀ।
ਠੀਕ ਆ ਬਾਈ।
ਹਾਂਜੀ।
ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖਪੁਣਾ ਬੈੱਡ ਦੇ ਵਿੱਚ ਚੰਗਾ ਗਾ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਇਹਦਾ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਇਹਦਾ 60,000 ਦੀ ਬੱਚੀ।
60,000 ਦੀ। ਮਾਨਤਾਨ ਹੋ ਜੂ?
ਹਾਂਜੀ। ਮਾਨ ਤਾਨ ਬਸ ਛੋੜ ਛੱਪੇ ਵਾਲਾ ਹੋ ਜੀ।
ਓਕੇ ਬਾਈ, 60,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ।
ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੇਵਾ ਦੇਖੋ ਬਈ, ਫਾੜੀ ਵਾਲਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਮੂਹਰੋਂ ਚੈੱਕ ਕਰੋ ਲੇਵਾ ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਾਈ।
ਬਾਕੀ ਠੰਡੀ ਬਹੁਤ ਜ਼ਿਆਦਾ ਬੱਚੀ, ਇਹ ਗੱਲ ਨਹੀਂ ਵੀ ਕੱਲ੍ਹ ਨੂੰ ਸੂ ਕੇ ਆਪਾਂ ਨੂੰ ਕਿਸੇ ਗੱਲੋਂ ਡਰ ਹੋਊਗਾ। ਕੋਈ ਚੱਕਰ ਨਹੀਂ, ਭਾਵੇਂ ਹੁਣ ਬਹਿ ਜੀ ਬੰਦਾ ਸੂਣ ਤੋਂ ਪਹਿਲਾਂ ਲੈ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ। ਲੈ ਹੁਣ ਬਹਿ ਜਾ ਗੱਬਣ ਥੱਲੇ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਹੀ ਨਹੀਂ, ਜਿਵੇਂ ਝੋਲੀ ਬਹੁਤ ਆ ਹਨਾ।
ਬਾਕੀ ਝੋਲੀ ਬਹੁਤ ਆ ਜੀ, ਪਹਿਲਾਂ ਨੂੰ ਝੋਲੀ ਨਹੀਂ ਲੱਗਦੀ ਇੰਨੀ।
ਸਹੀ ਗੱਲ ਆ। ਲੈ ਲੇਵਾ ਦੇਖ ਤੂੰ, ਕਮਾਲ ਦਾ।
ਹਾਂ, ਝੋਲੀ ਬਹੁਤ ਜ਼ਿਆਦਾ ਜੀ, ਜਿਵੇਂ ਕੱਚੀ ਹੈਗਾ, ਝੋਲੀ ਬਹੁਤ ਆ ਜੀ ਬੈੜ ਨੂੰ।
ਸਹੀ ਹੈ।
ਬੈੜ ਤਾਂ ਇਹ ਮਤਲਬ 65-66 ਹਜ਼ਾਰ ਦੀ ਵਿਕਣਾ ਬੈੜ ਨੇ ਪੋਲੇ ਜਿਹੇ ਹੱਥ ਨਹੀਂ।
ਸਹੀ ਹੈ ਬਾਈ, ਮੁੱਲ ਅੱਜ ਦੀ ਘੜੀ ਜਮਾਂ ਜਾਇਜ਼ ਆ ਵੈੜਾਂ ਬਾਈ।
ਹਾਂ, ਉਹ ਤਾਂ ਐਵੇਂ ਚਲੋ ਜਮਾਂ ਜਾਣੀ ਆਪਣੇ ਮੁੱਲ ਹੈਗਾ ਸੌਦੇ ਵਾਲੇ ਆ ਜੀ ਇਹ, ਮਤਲਬ ਐ ਨਾ ਮੁੱਲ ਬਾਜੀ ਵਾਲਾ ਬੰਦਾ ਕਰੀ ਜਾਵੇ ਹਨਾ, ਕੋਈ ਫਾਇਦਾ ਨਹੀਂ ਉਹ ਗੱਲਾਂ ਕਹਿਣ ਨਾਲ, ਫਿਰ ਕਿਹੜਾ ਕੋਈ ਫਾਇਦਾ ਹੁੰਦਾ।
ਸਹੀ ਗੱਲ ਆ ਬਾਈ। ਤਿੰਨੇ ਬਾਈ ਕੱਚੀਆਂ ਨੇ, ਮੁੱਲ ਜਾਇਜ਼ ਆ। ਆਹ ਦੋਨੇ ਤਾਜ਼ੀਆਂ ਸੂਈਆਂ, ਮੁੱਲ 48, 48.5, ਜਮਾ ਜਾਇਜ਼ ਮੁੱਲ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।